Brought you by Independence, कण कण में स्वाद, कण कण में भारत।
ਭਾਰਤ ਅਤੇ ਪਾਕਿਸਤਾਨ ਆਪਣਾ 78ਵਾਂ ਆਜ਼ਾਦੀ ਦਿਹਾੜਾ ਮਨਾਉਣ ਜਾ ਰਿਹਾ ਵਾ, ਪਰ ਕੁਝ ਚੀਜ਼ਾਂ ਐਸੀਆਂ ਨੇ, ਕੁਝ ਸਥਾਨ ਐਸੇ ਨੇ ਜਿਹੜੇ ਇਸ ਆਜ਼ਾਦੀ ਤੋਂ ਬਾਅਦ ਦੋਨੋਂ ਦੇਸ਼ਾਂ ਤੋਂ ਵਾਂਝੇ ਰਹਿ ਗਏ ਨੇ। ਯਾਨੀ ਕਿ ਕੁਝ ਹਿਸਟੋਰੀਕਲ ਸਥਾਨ ਪਾਕਿਸਤਾਨ ਵੱਲ, ਲਹਿੰਦੇ ਪੰਜਾਬ ਵੱਲ ਰਹਿ ਗਏ ਨੇ ਤੇ ਕੁਝ ਚੜ੍ਹਦੇ ਪੰਜਾਬ ਭਾਰਤ ਦੇ ਵਿੱਚ ਆ ਗਏ ਨੇ। ਪਰ ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਤੇ ਲੈ ਕੇ ਆ ਰਹੇ ਹਾਂ, ਉਸ ਜਗ੍ਹਾ ਤੇ ਦੋਨੋਂ ਹੀ ਦੇਸ਼ਾਂ ਦੇ ਇਤਿਹਾਸਿਕ ਸਥਾਨਾਂ ਨੂੰ ਸਥਾਨ ਦਿੱਤਾ ਗਿਆ ਵਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਖੇਡ ਦੇ ਉੱਘੇ ਪਿੰਡ ਦੇ ਰੂਪ ਦੇ ਵਿੱਚ ਜਾਣਿਆ ਜਾਣ ਵਾਲਾ ਪਿੰਡ ਜਰਖੜ, ਜਿੱਥੇ ਜਰਖੜ ਸਪੋਰਟਸ ਅਕੈਡਮੀ ਵੀ ਹੈ। ਤਾਂ ਪਰ ਹੁਣ ਜਰਖੜ ਜਿਹੜਾ ਵਾ ਆਪਣੇ ਅਲੱਗ ਵਿਰਸੇ ਨੂੰ ਪਹਿਚਾਨਣ ਵਾਲਾ ਇੱਕ ਪਿੰਡ ਬਣਦਾ ਜਾ ਰਿਹਾ ਵਾ। ਤਸਵੀਰਾਂ ਤੁਸੀਂ ਦੇਖ ਰਹੇ ਹੋ ਜੰਨਤੇ ਜਰਖੜ ਦੀਆਂ, ਜਿੱਥੇ ਭਾਰਤ ਪਾਕਿਸਤਾਨ ਦੇ ਇਤਿਹਾਸਿਕ ਸਥਾਨਾਂ ਨੂੰ ਇੱਥੇ ਬਣਾ ਕੇ ਲੋਕਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਕਿ ਨੌਜਵਾਨ ਪੀੜ੍ਹੀ, ਜਿਹੜੀ ਨਵੀਂ ਪਨੀਰੀ ਜਾਂ ਨਵੀਂ ਪੀੜ੍ਹੀ ਅੱਜ ਕੱਲ੍ਹ ਆ ਰਹੀ ਹੈ, ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਉਸ ਸਥਾਨ ਦੀਆਂ, ਜਿੱਥੇ ਭਾਰਤ ਅਤੇ ਪਾਕਿਸਤਾਨ ਦੇ ਇਤਿਹਾਸਿਕ ਜਿਹੜੇ ਸਥਾਨ ਹੈ ਉਹਨਾਂ ਨੂੰ ਬਣਾਇਆ ਗਿਆ ਹੈ ਤੇ ਜਿਹੜੇ ਜਿਹੜੇ ਮੂਵਮੈਂਟ ਸੀਗੇ ਉਹਨਾਂ ਨੂੰ ਵੀ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਸਾਹਮਣੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਬਾਰਡਰ ਦੀਆਂ, ਚੜ੍ਹਦੇ ਪੰਜਾਬ ਵਾਲੇ ਪਾਸੇ ਤੋਂ ਅਸੀਂ ਐਂਟਰ ਕਰ ਰਹੇ ਹਾਂ ਤੇ ਅੱਗੇ ਪਾਕਿਸਤਾਨ ਵੱਲ ਨੂੰ ਵੀ ਦਰਸ਼ਨ ਕਰਾਵਾਂਗੇ। ਤੇ ਪਰ ਸਾਡੇ ਨਾਲ ਮੌਜੂਦ ਰਹਿਣਗੇ ਇਸ ਜਗ੍ਹਾ ਨੂੰ ਬਣਾਉਣ ਵਾਲੇ ਖੇਡ ਪ੍ਰੇਮੀ ਜਗਰੂਪ ਸਿੰਘ ਜਰਖੜ। ਤਾਂ ਜੀ, ਸਵਾਗਤ ਹੈ ਤੁਹਾਡਾ Punjab Tak ਤੇ ਜੀ।
Thank you ਜੀ। ਸਭ ਤੋਂ ਪਹਿਲਾਂ ਤਾਂ Punjab Tak channel ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਆਪਦਾ ਕੀਮਤੀ ਟਾਈਮ ਕੱਢਿਆ ਤੇ ਜੰਨਤੇ ਜਰਖੜ ਆਏ, ਤੁਹਾਡਾ welcome, thank you.
Jagroop ਜੀ, ਜਰਖੜ ਨੂੰ ਸਪੋਰਟਸ ਦੇ ਰੂਪ ਦੇ ਵਿੱਚ ਜਾਣਿਆ ਜਾਂਦਾ ਹੈ। ਸਪੋਰਟਸ ਅਕੈਡਮੀ ਹੈ, ਹਾਕੀ ਦਾ ਸਟੇਡੀਅਮ ਹੈ ਤੇ ਕਈ ਖੇਡਾਂ ਨੂੰ ਪ੍ਰਮੋਟ ਕੀਤਾ ਜਾਂਦਾ, ਕਈ ਖਿਡਾਰੀ ਇੱਥੋਂ ਨਿਕਲੇ ਨੇ। ਪਰ ਅੱਜ ਜਿਹੜਾ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਇਸ ਨੂੰ ਬਣਾਉਣ ਦਾ ਕੀ ਮਕਸਦ ਰਿਹਾ, ਜਿਹੜਾ ਇਤਿਹਾਸ ਨੂੰ ਲੋਕਾਂ ਨੂੰ ਇਤਿਹਾਸ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਦੇਖੋ, ਸਭ ਤੋਂ ਵੱਡੀ ਗੱਲ ਜਿਹੜੀ ਸਾਡੀ ਅੱਜ ਦੀ ਨਵੀਂ ਪੀੜ੍ਹੀ ਆ, ਉਹ ਇਤਿਹਾਸ ਤੋਂ ਬੜੀ ਬੇਮੁਖ ਹੋ ਰਹੀ ਆ। ਉਹਨਾਂ ਨੂੰ ਇਤਿਹਾਸ ਬਾਰੇ, ਉਹਨਾਂ ਨੂੰ ਸਾਡੀ ਜਿਹੜੀ ਪੁਰਾਣੀਆਂ ਰਵਾਇਤਾਂ ਸੀ, ਸਾਡੀ ਜਿਹੜੀ ਪੁਰਾਣੀ ਵਿਰਾਸਤ ਸੀ, ਉਹਦੇ ਬਾਰੇ ਦੱਸਣਾ ਬਹੁਤ ਜ਼ਰੂਰੀ ਹੈਗਾ। ਅਸੀਂ ਇਸ ਮਿਊਜ਼ੀਅਮ ਦੇ ਵਿੱਚ, ਜਿਸ ਦਾ ਨਾਮ ਜੰਨਤੇ ਜਰਖੜ ਆ, ਇਹਦੇ ਵਿੱਚ ਹਿਮਾਚਲ ਪ੍ਰਦੇਸ਼ ਤਿਆਰ ਕੀਤਾ, ਪੁਰਾਣਾ ਪੰਜਾਬ ਕੀਤਾ ਔਰ ਪੁਰਾਣਾ ਜਿੰਨੀ ਸਾਡੀ ਹੈਰੀਟੇਜ ਪੁਰਾਣੀਆਂ ਸੀਗੀਆਂ ਚੀਜ਼ਾਂ, ਜਿਵੇਂ ਸੰਦੂਖ ਆ, ਡੋਲੀ ਆ ਅਤੇ ਟੋਕੇ ਵਾਲੀ ਮਸ਼ੀਨ, ਜਿਹੜੀ ਚੀਜ਼ਾਂ ਸਾਤੋਂ ਪਰੇ ਹਟਦੀਆਂ ਨੇ, ਜਵਾਕਾਂ ਨੂੰ ਨਹੀਂ ਪਤਾ, ਅਤੇ ਪੁਰਾਣਾ ਖੂਹ ਆ, ਉਹ ਸਾਰਾ ਕੁਝ ਤਿਆਰ ਕੀਤਾ ਵਾ। ਫਿਰ ਅਸੀਂ ਨਾਲ ਹੀ ਇੱਕ ਬਾਰਡਰ ਆਪਣਾ ਉਹਨੂੰ ਚੜ੍ਹਦਾ ਅਤੇ ਲਹਿੰਦੇ ਪੰਜਾਬ ਦਾ ਬਾਰਡਰ ਬਣਾਇਆ।
ਤੇ ਸਾਹਮਣੇ ਤੁਹਾਨੂੰ ਮੈਂ ਦਿਖਾਉਣਾ ਬਾਰਡਰ। ਬਾਰਡਰ ਦਾ ਮਕਸਦ ਇੱਕੋ ਹੀ ਆ ਵੀ 1947 ਦੇ ਵਿੱਚ ਜਿਸ ਤਰ੍ਹਾਂ ਦੋ ਮੁਲਕ ਬਣ ਗਏ, ਇੱਕ ਭਾਰਤ ਇੱਕ ਪਾਕਿਸਤਾਨ, ਪਰ ਜਿਹੜਾ ਜ਼ਿਆਦਾ ਨੁਕਸਾਨ ਹੋਇਆ ਉਹ ਪੰਜਾਬ ਦਾ, ਵੱਢਿਆ ਪੰਜਾਬ ਗਿਆ, ਲਹੂ ਲੁਹਾਨ ਪੰਜਾਬ ਹੋਇਆ ਵਾ ਤੇ ਮਾਰ ਪਈ ਕਿਸਾਨੀ ਨੂੰ।
ਤਾਂ ਤਸਵੀਰਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਨਾਲ ਤਸਵੀਰਾਂ ਵੀ ਦਿਖਾਈ ਜਾਣ ਕਿ ਕਿਸ ਤਰ੍ਹਾਂ ਪੂਰਾ ਜਿਸ ਤਰ੍ਹਾਂ ਬਾਰਡਰ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਲੋਕਾਂ ਨੂੰ ਪੂਰਾ ਹੂਬਹੂ ਉਸ ਤਰ੍ਹਾਂ ਦਾ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਤਰ੍ਹਾਂ ਐਕਚੁਅਲ ਜਿਹੜਾ ਵਾ ਬਾਰਡਰ ਤੇ ਦਿਖਾਈ ਦਿੰਦਾ ਵਾ।
ਬਿਲਕੁਲ ਜੀ, ਇਹ ਅਸਲ ਵਿੱਚ ਸਾਡੇ ਜਜ਼ਬਾਤ ਨੇ, ਫੀਲਿੰਗ ਆ। ਇਹਦਾ ਮਕਸਦ ਇੱਕੋ ਹੀ ਆ ਵੀ ਲੋਕ ਆਪਸ ਵਿੱਚ ਭਾਈਚਾਰਕ ਸਾਂਝ ਮਜ਼ਬੂਤ ਕਰਕੇ ਇਕੱਠੇ ਰਹਿਣਾ ਚਾਹੁੰਦੇ ਨੇ, ਪਰ ਸਾਡੇ ਪੋਲੀਟੀਕਲ ਲੀਡਰਾਂ ਦੀ ਬਦੌਲਤ ਇਹ ਵੰਡੀਆਂ ਪੈ ਗਈਆਂ, ਬਾਰਡਰ ਬਣ ਗਏ ਨੇ, ਸਰਹੱਦਾਂ ਬਣ ਗਈਆਂ, ਜੋ ਕਿ ਲੋਕ ਨਹੀਂ ਚਾਹੁੰਦੇ ਹੈਗੇ।
ਤਾਂ ਤਸਵੀਰਾਂ ਤੁਸੀਂ ਦਿਖਾ ਰਹੇ ਆ ਨਾਲ ਨਾਲ ਚੜ੍ਹਦੇ ਪੰਜਾਬ ਵਾਲੇ ਪਾਸੇ ਦੀਆਂ ਇਹ ਤਸਵੀਰਾਂ।
ਬਿਲਕੁਲ, ਇਹ ਚੜ੍ਹਦਾ ਪੰਜਾਬ ਆ, ਇਸ ਤੋਂ ਅੱਗੇ ਤੁਹਾਨੂੰ ਲਹਿੰਦਾ ਪੰਜਾਬ ਹੋਊ ਔਰ ਬਿਨਾਂ ਵੀਜ਼ੇ ਤੋਂ, ਬਿਨਾਂ ਪਾਸਪੋਰਟ ਤੋਂ
ਤਾਂ ਮੈਂ ਇਹ ਦੋ ਤਸਵੀਰਾਂ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ। ਇੱਕ ਪਾਸੇ ਇੰਡੀਅਨ ਸੋਲਜਰ ਦੀ ਤਸਵੀਰ ਹੈ ਤੇ ਇੱਕ ਪਾਸੇ ਪਾਕਿਸਤਾਨ ਦੀ। ਇਹ ਕਿਹਨਾਂ ਦੀ ਤਸਵੀਰਾਂ ਵਾ ਤੇ ਇਸ ਨੂੰ ਬਣਾਉਣ ਦਾ ਕੀ ਮਕਸਦ ਹੈ?
ਇਹ 1971 ਜਿਹੜੀ ਇੰਡੀਆ ਪਾਕਿਸਤਾਨ ਜੰਗ ਹੋਈ ਸੀ, ਉਹਦੇ ਜਿਹੜੇ ਮੇਨ ਹੀਰੋ ਸੀ ਜਨਰਲ ਸੁਬੇਗ ਸਿੰਘ ਤੇ ਔਰ ਜਿਨ੍ਹਾਂ ਨੇ ਆਪਣੇ ਸਰਦਾਰ ਕੀ ਆ ਕਰਨ ਜਗਜੀਤ ਸਿੰਘ ਅਰੋੜਾ ਦੀ ਅਗਵਾਈ ਦੇ ਵਿੱਚ 99,000 ਫੌਜੀਆਂ ਦੇ ਆਤਮ ਸਮਰਪਣ ਕਰਾਇਆ ਸੀਗਾ ਔਰ ਸਾਰੀ ਜ਼ਿੰਦਗੀ ਇਹਨਾਂ ਨੇ ਦੇਸ਼ ਕੌਮ ਤੇ ਲੇਖੇ ਲਾ ਦਿੱਤੀ ਆ। ਤੇ ਇਹ ਉਹਨਾਂ ਦੀ ਤਸਵੀਰ ਆ, ਦੇਖੋ ਲਿਖਿਆ ਹੋਇਆ "We do not surrender and we win or die", ਵੀ ਅਸੀਂ ਸਰੈਂਡਰ ਨਹੀਂ ਕਰਦੇ, ਜਾਂ ਜਿੱਤਦੇ ਹਾਂ ਜਾਂ ਅਸੀਂ ਮਰਦੇ ਹਾਂ। ਔਰ ਸਰਦਾਰ ਸੁਬੇਗ ਸਿੰਘ ਨੇ ਤਾਂ ਕਰਕੇ ਵੀ ਦਿਖਾਤਾ ਇਹ। ਤੇ ਇੱਧਰ ਇਹ ਪਾਕਿਸਤਾਨ ਦੀ ਆਰਮੀ ਦੇ ਜਰਨੈਲ ਦੀ ਫੋਟੋ ਹੈਗੀ ਆ ਤੇ ਅਸਲਾਮ ਅਲੈਕਮ ਲਿਖਿਆ ਹੋਇਆ ਇਹਦੇ ਵਿੱਚ। ਤੇ ਉਹ ਹੁਣ ਜਿਵੇਂ ਆਪਾਂ ਚੜ੍ਹਦੇ ਸੀ ਉੱਪਰ ਨੂੰ, ਹੁਣ ਥੱਲੇ ਲਹਿੰਦੇ ਨੂੰ ਜਾਵਾਂਗੇ।
ਤਾਂ ਇਹ ਚੜ੍ਹਦੇ ਪੰਜਾਬ ਤੋਂ ਹੁਣ ਲਹਿੰਦੇ ਪੰਜਾਬ ਵੱਲ ਨੂੰ ਜਾ ਰਹੇ ਹਾਂ ਤੇ ਇਸੇ ਤਰ੍ਹਾਂ ਪੂਰੀ ਬਣਾਵਟ ਵੀ ਇਸੇ ਤਰ੍ਹਾਂ ਦਿਖਾਈ ਗਈ ਹੈ ਕਿ ਕਿਸ ਤਰ੍ਹਾਂ ਜਿਹੜਾ ਵਾ ਇਹ ਲਹਿੰਦੇ ਪੰਜਾਬ ਵੱਲ ਨੂੰ ਜਾ ਰਹੇ ਆ।
ਇਹ ਲਹਿੰਦੇ ਪੰਜਾਬ 'ਚ ਐਂਟਰ ਹੁੰਦੇ ਹੀ ਤੁਹਾਨੂੰ ਇਹ ਪੁਲ ਦੇ, ਵੈਸੇ ਤਾਂ ਪੁਲ ਆ, ਪਰ ਇਹਦੇ ਉੱਪਰ ਜਿਹੜਾ ਇਹ ਰਾਵੀ ਪੁਲ ਦਾ ਰੂਪ ਦਿੱਤਾ ਗਿਆ ਪੁਲ ਨੂੰ। ਇਹ ਰਾਵੀ ਪੁਲ ਆ, ਉਹ ਸਾਹਮਣੇ ਕਰਤਾਰਪੁਰ ਸਾਹਿਬ ਦਾ ਮਾਡਲ ਤਿਆਰ ਕੀਤਾ ਗਿਆ ਵਾ ਤੇ ਫਿਰ ਇਧਰ ਸਾਹਮਣੇ ਮਿਲਖਾ ਸਿੰਘ ਦਾ ਘਰ ਤਿਆਰ ਕੀਤਾ ਗਿਆ ਵਾ।
ਤੇ ਮਿਲਖਾ ਸਿੰਘ ਦਾ ਜਿਹੜਾ ਪਾਕਿਸਤਾਨ ਵਾਲੇ ਪਾਸੇ ਘਰ ਹੈ, ਉਹ ਘਰ ਹੈ?
ਹਾਂਜੀ, ਇਹ ਪੁਰਾਣਾ ਘਰ ਉਹਨਾਂ ਦਾ, ਉਹਨਾਂ ਦਾ ਲਿਖਿਆ ਹੋਇਆ, ਉਹਨਾਂ ਸਟੈਚੂ ਬਣਾਇਆ ਵਿੱਚ, ਉਹਦੇ ਵਿੱਚ ਉਹਨਾਂ ਦਾ ਪਿੰਡ ਵੀ ਲਿਖਿਆ, ਉਹਦੇ ਵਿੱਚ ਉਹਨਾਂ ਦਾ ਜ਼ਿਲ੍ਹਾ ਵੀ ਲਿਖਿਆ ਹੈਗਾ ਵਾ। ਤੇ ਥੋੜ੍ਹੀ ਜਿਹੀ ਪ੍ਰੋਬਲਮ ਆ, ਤੁਹਾਡਾ ਥੋੜ੍ਹਾ ਕੰਮ ਚੱਲਦਾ ਹਜੇ ਤੇ ਉਹਦੇ ਕਰਕੇ ਥੋੜ੍ਹਾ ਖੰਡਾਰ ਜਿਹਾ ਖੰਡਿਆ ਪਿਆ, ਪਰ ਤੁਸੀਂ ਦੇਖ ਕੇ ਫਿਰ ਉਹ ਇੱਕ ਬੜਾ ਵੱਡੀ ਚੀਜ਼ ਆ। ਇਹ ਜੇ ਵਕਤ ਬੀਤ ਜਾਏਗਾ, ਜਿਸ ਤਰ੍ਹਾਂ ਮਿਲਖਾ ਸਿੰਘ ਦਾ ਵਕਤ ਬੀਤ ਗਿਆ ਤੇ ਸਾਡਾ ਵੀ ਬੀਤ ਜਾਣਾ, ਇਦਾਂ ਹੀ ਦੁਨੀਆ ਬੀਤਦੀ ਜਾਣੀ ਹੈਗੀ।
ਤਾਂ ਲੋਕਾਂ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਸਮਾਂ ਨਹੀਂ ਰੁਕਣਾ, ਸਮਾਂ ਬੀਤਦਾ ਜਾਣਾ ਵਾ।
ਵੀ ਸਮਾਂ ਆਪਦੀ ਚਾਲ ਚੱਲੀ ਜਾਣਾ ਵਾ ਤੇ ਬੰਦੇ ਨੂੰ ਜੋ ਹੈਗਾ ਜ਼ਿੰਦਗੀ ਜਲਦੀ ਜਲਦੀ ਜੋ ਵੀ ਕੰਮ ਨੇ, ਜੋ ਉਹਨੇ ਦੇਸ਼ ਲਈ ਕਰਨਾ, ਜੋ ਕੌਮ ਲਈ ਕਰਨਾ, ਉਹ ਕਰ ਲੈਣਾ ਚਾਹੀਦਾ ਹੈਗਾ।
ਤਾਂ ਇੱਧਰ ਅਫਗਾਨੀ ਗੇਟ ਬਣਾਇਆ ਗਿਆ ਵਾ, ਇਹਦਾ ਕੀ ਇਤਿਹਾਸ ਹੈ, ਇਸ ਦੇ ਬਾਰੇ ਥੋੜਾ ਜਾਣੂ ਕਰੋ।
ਇਹਦਾ ਇਹ ਹੈ ਵੀ ਦੁਨੀਆ ਦਾ ਅੰਤ ਨਹੀਂ ਹੈਗਾ ਜੀ। ਜੇ ਅਸੀਂ ਪਾਕਿਸਤਾਨ 'ਚ ਐਂਟਰ ਹੋਏ, ਇਸ ਤੋਂ ਅੱਗੇ ਅਫਗਾਨਿਸਤਾਨ ਆ ਜਾਂਦਾ, ਅਫਗਾਨਿਸਤਾਨ ਤੋਂ ਅੱਗੇ ਈਰਾਨ ਆ ਜਾਂਦਾ ਵਾ, ਈਰਾਨ ਤੋਂ ਅੱਗੇ ਯੂਰਪ ਚੱਲ ਪੈਂਦਾ।
ਵੀ ਦੁਨੀਆ ਦਾ ਅੰਤ ਨਹੀਂ ਹੈਗਾ। ਤੇ
ਤਾਂ ਇਕੱਲਾ ਭਾਰਤ ਪਾਕਿਸਤਾਨ ਦਾ ਬਾਰਡਰ ਹੀ ਨਹੀਂ ਦਿਖਾਇਆ, ਇੱਧਰ ਅਫਗਾਨ ਦਾ ਬਾਰਡਰ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪਾਕਿਸਤਾਨ ਤੋਂ ਅਗਲੇ ਪਾਸੇ ਅਫਗਾਨ ਸ਼ੁਰੂ ਹੋ ਜਾਂਦਾ ਵਾ। ਦੁਨੀਆ ਦਾ ਅੰਤ ਨਹੀਂ ਹੈ, ਦੁਨੀਆ ਬਸ ਬਾਰਡਰਾਂ ਦੇ ਵਿੱਚ ਸਿਮਟੀ ਹੋਈ ਹੈ, ਪਰ ਦੁਨੀਆ ਅੱਗੇ ਤੋਂ ਅੱਗੇ ਚੱਲਦੀ ਰਹਿੰਦੀ ਹੈ। ਤਾਂ ਇੱਧਰ ਇੱਕ ਤਸਵੀਰ ਬਣੀ ਹੋਈ ਹੈ, ਇਸ ਦਾ ਕੀ?
ਇਹ ਸਟੈਚੂ ਆਫ ਲਿਬਰਟੀ, ਇਹ ਕ੍ਰਿਸਚਨ ਧਰਮ ਨਾਲ ਅਮਰੀਕਾ, ਜਿੱਥੇ ਵੀ ਆਪਣੇ ਗੋਰਿਆਂ ਦਾ ਰਾਜ ਨੇ, ਉੱਥੇ ਸਾਰੇ ਸਟੈਚੂ ਬਣੇ ਹੋਏ ਨੇ। ਅਸੀਂ ਇਹ ਕਿਹਾ ਵੀ ਹਰ ਬੰਦੇ ਨੂੰ ਹਰ ਤਰ੍ਹਾਂ ਦੀ, ਹਰ ਧਰਮ ਦੀ, ਹਰ ਕੰਟਰੀ ਦੀ ਫੀਲਿੰਗ ਜੀ ਆਵੇ ਵੀ ਅਸੀਂ ਆ ਗਏ ਹਾਂ। ਔਰ ਬੱਚਿਆਂ ਨੂੰ ਇਹ ਚੀਜ਼, ਜਿਵੇਂ ਸਟੈਚੂ ਆਫ ਲਿਬਰਟੀ ਆਮ ਪਤਾ ਨਹੀਂ ਕਿਸੇ ਨੂੰ, ਠੀਕ ਹੈ, ਉਹ ਬੱਚਿਆਂ ਨੂੰ ਪਤਾ ਲੱਗਦਾ ਵੀ ਸਟੈਚੂ ਆਫ ਲਿਬਰਟੀ ਆ, ਅਫਗਾਨੀ ਗੇਟ ਆ। ਔਰ ਜੇ ਤੁਸੀਂ ਜੋ ਤੁਹਾਨੂੰ ਮੈਂ ਲਾਹੌਰ ਦਿਖਾਊਂਗਾ ਨਾ, ਉਹ 'ਚ ਤੁਹਾਨੂੰ 7 ਅਜੂਬੇ ਦੇਖਣ ਨੂੰ ਮਿਲਣਗੇ। 7 ਅਜੂਬਿਆਂ 'ਚ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਬਣਾਈ ਆ ਵੀ ਦੁਨੀਆ ਦੇ ਅਜੂਬਿਆਂ 'ਚ ਜਿਹੜਾ ਖਾਲਸਾ ਰਾਜ ਸੀ, ਉਹ ਵੀ ਇੱਕ ਅਜੂਬਾ ਸੀ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚੜ੍ਹਦੇ ਪੰਜਾਬ ਤੋਂ ਅਸੀਂ ਐਂਟਰ ਕੀਤੇ ਹਾਂ ਤੇ ਲਹਿੰਦੇ ਪੰਜਾਬ ਵੱਲ ਨੂੰ ਨਿਕਲ ਗਏ ਹਾਂ। ਤੇ ਹੁਣ ਅੱਗੇ ਲਾਹੌਰ ਜਿਹੜਾ ਵਾ, ਅੰਮ੍ਰਿਤਸਰ ਤੋਂ ਜਿਹੜਾ 32 ਕਿਲੋਮੀਟਰ ਦੀ ਦੂਰੀ ਤੇ ਲਾਹੌਰ ਦੱਸਿਆ ਜਾਂਦਾ ਕਿ 32 ਕਿਲੋਮੀਟਰ ਦੀ ਦੂਰੀ ਹੈ, ਤਾਂ ਉਹ ਵੀ ਦਿਖਾਵਾਂਗੇ।
ਜੇ
ਤਾਂ ਇਹ ਕਰਤਾਰਪੁਰ ਸਾਹਿਬ ਦੀ ਤਸਵੀਰ ਹੈ, ਜਿਸ ਦਾ ਲਾਂਘਾ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਉਧਰੋਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਕੋਸ਼ਿਸ਼ਾਂ ਦੇ ਸਦਕਾ ਖੋਲ੍ਹਿਆ ਗਿਆ ਸੀਗਾ। ਤਾਂ ਉਸ ਦਾ ਦ੍ਰਿਸ਼ ਵੀ ਇੱਥੇ ਪੂਰਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਕਿ ਲੋਕਾਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ਤੇ ਇਕੱਲਾ ਇੰਨਾ ਹੀ ਨਹੀਂ, ਤੇ ਇੱਧਰਲੇ ਪਾਸੇ ਹੋਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਇਹ ਰਾਵੀ ਦਾ ਪੁਲ ਬਣਾਇਆ ਗਿਆ ਵਾ। ਵੈਸੇ ਤਾਂ ਇਸ ਨੂੰ ਮਿਊਜ਼ੀਅਮ ਪਾਰਕ ਦੇ ਵਿੱਚ ਪੂਲ ਦੇ ਤੌਰ ਤੇ ਇਸਤੇਮਾਲ ਕੀਤਾ ਜਾ ਰਿਹਾ, ਪਰ ਇਸ ਨੂੰ ਇੱਕ ਰਾਵੀ ਦਾ ਪੁਲ ਬਣਾ ਕੇ ਪੂਰਾ ਉਸ ਤਰ੍ਹਾਂ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜਿਸ ਤਰ੍ਹਾਂ ਕਿ ਐਕਚੁਅਲ ਜਿਹੜਾ ਵਾ ਸਿਚੁਏਸ਼ਨ ਹੈ ਭਾਰਤ ਪਾਕਿਸਤਾਨ ਦੇ ਬਾਰਡਰਾਂ ਦੇ ਉੱਤੇ ਕਿ ਕਿਸ ਤਰ੍ਹਾਂ ਤਸਵੀਰਾਂ। ਤਾਂ ਕਈ ਹੋਰ ਚੀਜ਼ਾਂ ਵੀ ਇੱਥੇ ਬਣਾਈਆਂ ਗਈਆਂ, ਲੋਕਾਂ ਨੂੰ ਐਂਟਰਟੇਨਮੈਂਟ ਦਾ ਸਾਧਨ ਵੀ ਦਿੱਤਾ ਗਿਆ ਤਾਂ ਕਿ ਅਗਰ ਕੋਈ ਲੋਕ ਆਉਂਦੇ ਨੇ ਤੇ ਇੱਥੇ ਪੂਰਾ ਐਂਟਰਟੇਨਮੈਂਟ ਜਿਹੜਾ ਵਾ ਆਪਣਾ ਕਰ ਸਕਣ। ਜਿੱਥੇ ਵਿਰਾਸਤ ਨਾਲ ਤਾਂ ਜਾਣੂ ਹੋਣ ਹੀ ਹੋਣ, ਉੱਥੇ ਐਂਟਰਟੇਨਮੈਂਟ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਵਾ।
ਆਹ ਸਾਡਾ ਸਾਰਾ ਜੀ ਵਿਰਾਸਤੀ ਨੇ, ਦੇਖੋ ਬੱਸ ਸਟੈਂਡ ਬਣਨਾ, ਇੱਥੇ ਜਿਹੜਾ ਵੀ ਹੀਰੋ ਹੋਏਗਾ, ਜਿਸ ਤਰ੍ਹਾਂ ਓਲੰਪਿਕ ਸਾਡੇ ਮੈਡਲ ਆਏ ਨੇ, ਉਹਨਾਂ ਬੱਚਿਆਂ ਦੀ ਫੋਟੋ ਲੱਗੂਗੀ। ਤੇ ਮਤਲਬ ਇੱਥੇ ਇਹ ਆ ਵੀ ਬੰਦੇ ਨੂੰ ਹਰ ਤਰ੍ਹਾਂ ਦੀ ਜਾਣਕਾਰੀ ਮਿਲੇ। ਇਹ ਕਿਸੇ ਨੇ ਪਰਿਵਾਰ ਸਮੇਤ ਆ ਕੇ ਆਪਦਾ ਖਾਣਾ ਖਾਣਾ, ਬੈਠਣਾ ਵਾ, ਤੇ ਉਹ ਬੰਦਾ ਕਰ ਸਕਦਾ। ਟੈਲੀਫੋਨ ਕੇਂਦਰ ਬਣੇਗਾ ਤੇ ਇਸ ਤਰ੍ਹਾਂ ਹੈਗਾ ਉਹ। ਹੁਣ ਆਪਾਂ ਲਾਹੌਰ ਚੱਲਦੇ ਹਾਂ। ਹਾਂ, ਤੇ ਹਾਂ, ਇਹ ਵੀ ਇੱਕ ਬੜਾ ਵੱਡਾ ਗਿਆਨਵਾਨ ਚੀਜ਼ ਆ। ਹੁਣ ਬੱਚਿਆਂ ਨੂੰ ਨਹੀਂ ਪਤਾ ਵੀ ਖੂਹ ਕੀ ਚੀਜ਼ ਹੁੰਦੀ ਆ। ਇਹ ਹੁਣ ਬੱਚਿਆਂ ਨੂੰ ਪਤਾ ਲੱਗੂਗਾ ਵੀ ਇਹ ਉਹ ਟਿੰਡਾਂ ਨੇ, ਉਹ ਪਾਰੀ ਆ, ਇਹ ਗਰਦਨ ਆ, ਇਹ ਚੱਕਲਾ ਵਾ, ਇਹ ਚੱਕਲੀ ਆ, ਤੇ ਹਰ ਚੀਜ਼ ਦਾ ਪਤਾ ਲੱਗ ਜੂ। ਤੇ ਨਾਂ ਅਸੀਂ ਲਿਖ ਦੇਣੇ ਇਹਨਾਂ ਦੇ ਉੱਤੇ, ਤਾਂ ਜੋ ਸਾਨੂੰ ਬੱਚਿਆਂ ਨੂੰ ਇਹ ਲੱਗ ਜਾਏ ਵੀ ਸਾਡੇ ਜਿਹੜੀ ਲਾਹੌਰ 'ਤੇ ਜਾਣਾ।
ਠੀਕ ਹੈ, ਤਾਂ ਪੂਰਾ ਲਾਹੌਰ ਦਾ ਦ੍ਰਿਸ਼ ਤੁਹਾਨੂੰ ਦਿਖਾਉਣ ਜਾ ਰਹੇ ਹਾਂ।
ਹਾਂ, ਹਾਂ।
ਹਾਂਜੀ, ਆਹ ਖੂਹ ਚੱਲਦਾ ਹੋਊਗਾ ਜੀ, ਦੇਖ ਲਓ, ਇਹ ਹੱਥ ਨਾਲ ਚੱਲਦਾ। ਹਾਂ,
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ
ਨਾ ਇਹ ਐਕਸਰਸਾਈਜ਼ ਦੀ ਐਕਸਰਸਾਈਜ਼ ਆ, ਜਾਣਕਾਰੀ ਦੀ ਜਾਣਕਾਰੀ ਆ। ਹਾਂ, ਇਹ ਪੁਰਾਣਾ ਸਾਡੇ ਪੜਦਾਦੇ ਦਾ ਖੂਹ ਆ ਤੇ ਹੁਣ ਇੱਥੋਂ ਹੀ ਤੁਹਾਨੂੰ ਸਾਰਾ ਦਿੱਲੀ ਦਾ ਲਾਲ ਕਿਲ੍ਹਾ, ਲਾਹੌਰ, ਹਵੇਲੀ ਸਾਰਾ ਕੁਝ ਦਿਖੇਗਾ ਉੱਪਰ ਆਪਾਂ ਜਾ ਕੇ ਆਪਾਂ।
ਤਾਂ ਪੂਰਾ ਜਿਹੜਾ ਵਾ ਇਸ ਨੂੰ ਇਸ ਤਰ੍ਹਾਂ ਤਿਆਰ ਕੀਤਾ ਗਿਆ ਕਿ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਖੂਹ ਦੇ ਉੱਤੇ ਚੱਕੀਆਂ ਚੱਲਦੀਆਂ ਹੁੰਦੀਆਂ ਸੀਗੀਆਂ।
ਇਹ ਟਿੰਡਾਂ ਨੇ ਜੀ। ਔਰ ਹੋਰ ਆ ਜੀ ਇਹਦੇ ਵਿੱਚ ਅਹਿਮ, ਹੁਣ ਆਪਾਂ ਲਾਹੌਰ 'ਚ ਐਂਟਰ ਹੋ ਚੁੱਕੇ ਹਾਂ ਤੇ ਇਹ ਦੇਖੋ ਲਾਹੌਰ, ਇਹ ਨਾਲ ਬਣੇਗਾ ਦਰਬਾਰੇ ਖਾਲਸਾ, ਇੱਧਰ ਰਾਣੀ ਟਾਕੀ ਤੇ ਅੱਗੇ ਸੱਤ ਅਜੂਬੇ ਤੁਹਾਨੂੰ ਲਾਹੌਰ ਦੇ ਵਿੱਚ ਦੇਖਣ ਨੂੰ ਮਿਲਣਗੇ। ਸੱਤ ਅਜੂਬਿਆਂ 'ਚ ਜਿਹੜਾ ਖਾਲਸਾ ਰਾਜ ਦੀ ਇੱਕ ਝਲਕ ਆ।
ਦਰਬਾਰੇ ਖਾਲਸੇ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਬੱਚਿਆਂ ਨੂੰ ਜਾਂ ਨਵੀਂ ਪਨੀਰੀ ਨੂੰ।
ਹਾਂ, ਇਹਦੇ ਵਿੱਚ ਜੀ ਸਾਡੀ ਜਿਹੜੀ ਸਿੱਖ ਹਿਸਟਰੀ ਆ ਉਹ ਜ਼ਿਆਦਾਤਰ ਲਾਹੌਰ ਨਾਲ ਰਿਲੇਟਡ ਰਹੀ ਆ ਤੇ ਇਹਦੇ ਵਿੱਚ ਅਸੀਂ ਮਹਾਰਾਜਾ ਰਣਜੀਤ ਸਿੰਘ ਤੇ ਹਰੀ ਸਿੰਘ ਨਲੂਆ ਜਿਹੜੇ ਮਹਾਨ ਯੋਧੇ ਹੋਏ ਨੇ ਉਸ ਟਾਈਮ, ਜਿਨ੍ਹਾਂ ਨੇ ਉਹ ਰਾਜ ਚਲਾਇਆ, ਉਹਨਾਂ ਦੀਆਂ ਇਸ ਫੋਟੋ ਲੱਗਣਗੀਆਂ। ਇਹ ਹਜੇ ਮਤਲਬ ਅੰਡਰ ਹੈਗਾ ਵਾ। ਹਾਂ ਪਰ ਹਾਂ, ਤੇ ਦੂਸਰਾ ਹਾਂ, ਇੱਕ ਆਹ ਜ਼ਰੂਰ ਦਿਖਾਓ ਜੀ ਰਾਣੀ ਟਾਕੀ।
ਤਾਂ ਇੱਧਰ ਤਸਵੀਰਾਂ ਕੁਝ ਲਗਾਈਆਂ ਗਈਆਂ ਵਾ। ਹਾਂ,
ਇਹ ਰਾਣੀ ਟਾਕੀ ਜਦੋਂ ਰਾਜਾ ਜੰਗ ਜਿੱਤ ਕੇ ਆਉਂਦਾ ਸੀ, ਇਹਦੇ ਵਿੱਚ ਰਾਣੀ ਸਾਹਿਬ ਦਾ ਸਵਾਗਤ ਕਰਦੀ ਸੀ। ਇਹ ਤਾਂ ਜੋ ਜਵਾਕਾਂ ਨੂੰ ਪਤਾ ਲੱਗ ਜਾਏ ਇਹਨਾਂ ਚੀਜ਼ਾਂ ਦਾ ਵੀ ਰਾਣੀ ਟਾਕੀ ਦੀ ਅਹਿਮੀਅਤ ਕੀ ਹੈਗੀ ਆ। ਸ਼ਾਇਦ ਤੁਸੀਂ ਮੈਂ ਵੀ ਦੇਖਿਆ ਹੋਣਾ ਧਰਮਵੀਰ ਫਿਲਮ, ਉਹਦੇ ਵਿੱਚ ਇਹ ਚੀਜ਼ ਸੀਨ ਦਿਖਾਇਆ ਗਿਆ ਸੀਗਾ।
ਤਾਂ ਫਿਲਮਾਂ ਦੇ ਵਿੱਚ ਵੀ ਕਈ ਵਾਰ ਇਤਿਹਾਸ ਤੋਂ ਜਾਣੂ ਕਰਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤੇ ਤੁਸੀਂ ਉਸ ਨੂੰ ਹੂਬਹੂ ਜਿਹੜਾ ਵਾ ਉੱਥੇ ਉਕੇਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕ ਇੱਥੇ ਆ ਕੇ ਇਤਿਹਾਸ ਤੋਂ ਜਾਣੂ ਹੋਣ।
ਇਹ ਦਿੰਦੇ ਨੇ ਜੀ। ਇਹ ਹੋਰ ਦੇਖੋ, ਪੁਰਾਣੇ ਬਜ਼ੁਰਗ ਆਪਣੇ ਲਾਹੌਰ ਬੋਲਦੇ ਸੀ, ਆਪਾਂ ਲਾਹੌਰ ਕਹਿੰਦੇ ਆ ਤੇ ਇਸ ਕਰਕੇ ਅਸੀਂ ਲਾਹੌਰ ਹੀ ਲਿਖਿਆ ਵਾ, ਲਾਹੌਰ ਨਹੀਂ ਲਿਖਿਆ ਹੈਗਾ, ਤਾਂ ਜੋ ਜਵਾਕਾਂ ਨੂੰ ਅਸੀਂ ਦੱਸ ਸਕੀਏ ਵੀ ਆਹ ਚੀਜ਼ ਦੀ ਭਾਈ ਸਾਡੀ ਹਿਸਟਰੀ ਆ।
ਹੂੰ ਸ਼ਬਦਾਂ ਦੀ ਵੀ ਇੱਕ ਆਪਣੀ ਉਹ ਹੈ।
ਹਾਂ, ਆਪਦੀ ਉਹਦੀ ਅਹਿਮੀਅਤ ਹੁੰਦੀ ਹੈਗੀ ਹੈ ਜੀ, ਸਭ ਚੇਂਜ ਹੋ ਜਾਂਦੇ ਨੇ।
ਤਾਂ ਕਹਿੰਦੇ ਅਕਸਰ ਸੁਣਨ ਨੂੰ ਮਿਲਦਾ, ਕਹਿੰਦੇ ਜਿਹਨੇ ਲਾਹੌਰ ਨਹੀਂ ਵੇਖਿਆ ਉਹਨੇ ਕੁਝ ਨਹੀਂ ਵੇਖਿਆ।
ਪਰ ਹੁਣ ਇਹ ਹੋ ਜਾਊਗਾ ਵੀ ਜਿਹਨੇ ਜੰਨਤ ਤੇ ਜਰਖੜ ਨਹੀਂ ਦੇਖਿਆ ਨਾ, ਹੁਣ ਲਾਹੌਰ ਤਾਂ ਅਸੀਂ ਜਾ ਨਹੀਂ ਸਕਦੇ, ਸਾਨੂੰ ਵੀਜ਼ਾ ਲੈਣਾ ਪੈਂਦਾ। ਹੁਣ ਅੱਗੇ ਇਹ ਚਰਚਾ ਹੋ ਵੀ ਜਿਹਨੇ ਲੁਧਿਆਣੇ ਦੇ ਜੰਨਤ ਤੇ ਜਰਖੜ ਨਹੀਂ ਦੇਖਿਆ ਤਾਂ ਸਮਝੋ ਉਹਨੇ ਵੀ ਪੰਜਾਬ 'ਚ ਕੋਈ ਦੇਖਿਆ ਨਹੀਂ ਹੈਗਾ।
ਤਾਂ ਲਾਹੌਰ ਦੇ ਨਾਲ ਨਾਲ ਸੱਤ ਅਜੂਬੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਦੁਨੀਆ ਭਰ ਦੇ ਸੱਤ ਅਜੂਬੇ ਨੇ, ਉਹਨਾਂ ਦੇ ਬਾਰੇ ਵੀ ਦੱਸੋ ਜੀ, ਕਿਹੜੀ ਕਿਹੜੀ ਤਸਵੀਰ ਦਾ ਕੀ ਮਾਇਨਾ ਵਾ।
ਇਹ ਦੇਖੋ ਜੀ, ਐਫਲ ਟਾਵਰ ਫਰਾਂਸ ਦੇ ਵਿੱਚ ਹੁਣੇ ਹੁਣੇ ਪੈਰਿਸ ਗੇਮਜ਼ ਹੋਈਆਂ ਨੇ, ਉਹਨਾਂ ਨੇ ਮੇਨ ਇਹਨੂੰ ਟਾਰਗੇਟ ਰੱਖਿਆ ਸੀ ਆਪਦਾ, ਸਟੇਡੀਅਮ ਇਹਦੇ ਆਲੇ ਦੁਆਲੇ ਸਾਰੇ ਬਣਾਏ ਉਹਨਾਂ ਦੇ। ਅਤੇ ਉਸ ਤੋਂ ਬਾਅਦ ਫਿਰ ਸਾਡਾ ਇੰਡੀਆ ਦਾ ਜਿਹੜਾ ਮੇਨ ਅਜੂਬਿਆਂ 'ਚ ਤਾਜ ਮਹਿਲ ਆ ਜਾਂਦਾ ਅਤੇ ਇਹ ਆਪਣਾ ਆਗਰਾ ਦੇ ਵਿੱਚ ਹੈਗਾ। ਇੱਥੇ ਹੁਣ ਚੀਨ ਦੀ ਦੀਵਾਰ ਹੈਗੀ ਆ ਅਤੇ ਚੀਨ ਦੀ, ਹਾਂਜੀ, ਚੀਨ ਦੀ ਦੀਵਾਰ। ਅਤੇ ਇਹਨਾਂ ਨੂੰ ਅਸੀਂ ਪੰਜਾਬੀ 'ਚ ਵੀ ਲਿਖਿਆ, ਇੰਗਲਿਸ਼ ਦੇ ਵਿੱਚ ਵੀ ਲਿਖਿਆ। ਅੱਗੇ ਫਿਰ ਇਹ ਇੰਗਲੈਂਡ ਦਾ ਹੈਗਾ ਸਟੋਨਹੈਂਜ ਅਤੇ ਪੱਥਰ ਜਿਹੇ ਹੈਗੇ ਆ, ਕਿਉਂਕਿ ਜਵਾਕਾਂ ਨੂੰ ਪਤਾ ਲੱਗਦਾ ਵੀ ਦੁਨੀਆ ਦੇ ਅਜੂਬੇ ਨੌ ਹੀ ਚੇਤੇ ਆ ਜਾਂਦੇ, ਹੋਰ ਨਾ ਸੀ। ਫਿਰ ਆ ਜਾਓ, ਇਹਨਾਂ ਅਜੂਬਿਆਂ 'ਚ ਖਾਲਸਾ ਰਾਜ ਦਿਖਾਇਆ ਗਿਆ ਵੀ ਖਾਲਸਾ ਰਾਜ ਵੀ ਇੱਕ ਅਜੂਬਾ ਹੀ ਸੀਗਾ। ਅਤੇ ਅੱਗੇ ਆ ਜਾਓ ਜੀ ਰੋਮ, ਇਹ ਜਿਹੜਾ ਉੱਥੇ ਕੋਲੋਸੀਅਮ ਮਿਊਜ਼ੀਅਮ ਹੈਗਾ ਤੇ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੰਦੇ, ਇੱਕ ਦਿਨ ਇੱਕ ਬੰਦੇ ਆਏ, ਉਹ ਕਹਿੰਦੇ ਮੈਂ ਹੁਣੇ ਥੋੜ੍ਹਾ ਟਾਈਮ ਪਹਿਲਾਂ ਦੇਖ ਕੇ ਆਇਆ ਵਾਂ, ਠੀਕ ਹੈ, ਜੋ ਆ ਕੇ ਦੱਸਦੇ ਨੇ ਇਹਦੇ ਬਾਰੇ। ਤੇ ਇਸ ਤੋਂ ਅੱਗੇ ਆ ਜਾਓ ਜੀ, ਇਹ ਤੁਰਕੀ, ਆਪਣੇ ਤੁਰਕੀ ਦਾ ਹੈਗਾ, ਇਹ ਰਿਤਮਿਸ ਮੰਦਿਰ ਉੱਥੇ ਹੈਗਾ ਵਾ। ਤੇ ਹੁਣ ਵੀ ਅੱਗੇ ਇਸ ਤੋਂ ਅੱਗੇ ਇਹ ਹੈਂਗਿੰਗ ਗਾਰਡਨ ਬੈਬੀਲੋਨ ਇਰਾਕ ਦੇ ਵਿੱਚ, ਇਹਦਾ ਹੁਣ ਪਤਾ ਲੱਗਿਆ ਵੀ ਇਹ ਕਾਫੀ ਬਰਬਾਦ ਹੋ ਚੁੱਕਿਆ ਵਾ, ਪਰ ਅਜੂਬਾ ਤਾਂ ਅਜੂਬਾ ਹੀ ਰਹਿੰਦਾ ਹੁੰਦਾ ਵਾ। ਫਿਰ ਜਿੱਥੋਂ ਸਾਡੀ ਸਭਿਅਤਾ ਸਟਾਰਟ ਹੁੰਦੀ ਆ ਤੇ ਇਜਿਪਟ ਦੇ ਵਿੱਚੋਂ, ਠੀਕ ਆ, ਇਹ ਉਹ ਅਜੂਬਾ ਹਾਂ, ਜਿਹਨੂੰ ਮਿਸਰ ਦੀ ਸਭਿਅਤਾ, ਹਾਂ, ਆਪਾਂ ਪੜ੍ਹਾਇਆ ਜਾਂਦਾ ਸੀਗਾ।
ਮਿਸਰ ਦੀ ਸਭਿਅਤਾ ਜਿਹਨੂੰ ਹਾਂ ਆਪਣੇ ਇਤਿਹਾਸ ਦੇ ਵਿੱਚ ਪੜ੍ਹਾਇਆ ਵੀ ਜਾਂਦਾ।
ਤੇ ਕਹਿਣ ਦਾ ਮਤਲਬ ਇੱਥੇ ਜੋ ਕਿ ਬੱਚਾ ਆ ਗਿਆ, ਬਾਕੀ ਐਂਟਰਟੇਨਮੈਂਟ ਫੋਟੋ ਆ, ਉਹ ਤਾਂ ਵੱਖਰੀ ਗੱਲ ਆ, ਜੇ ਉਹ ਅਜੂਬੇ ਦੇ ਨਾਂ ਹੀ ਸਿੱਖ ਗਿਆ, ਉਹ ਉਹਦੇ ਲਈ ਬਹੁਤ ਵੱਡੀ ਅਚੀਵਮੈਂਟ ਹੈਗੀ ਆ। ਅੱਗੇ ਆ
ਤਾਂ ਚੜ੍ਹਦੇ ਪੰਜਾਬ ਤੋਂ ਐਂਟਰ ਹੋ ਕੇ ਅਸੀਂ ਲਹਿੰਦੇ ਪੰਜਾਬ ਵੱਲ ਨੂੰ ਆ ਗਏ ਹਾਂ। ਤਾਂ ਤਸਵੀਰਾਂ ਤੁਹਾਨੂੰ ਇਸ ਜਗ੍ਹਾ ਤੋਂ ਪੂਰੇ ਜਿਹੜਾ ਵਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸਾਹਮਣੇ ਲਾਲ ਇੱਧਰ ਲਾਹੌਰ ਦਾ ਬਣਾਇਆ ਗਿਆ ਤੇ ਸਾਹਮਣੇ ਥੱਲੇ ਨੀਚੇ ਸੋਲਜਰ ਟੈਂਕ ਲੈ ਕੇ ਜਿਹੜਾ ਵਾ ਇੱਕ ਤਸਵੀਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਹੂਬਹੂ ਪੂਰੇ ਟੈਂਕ ਦਾ ਜਿਹੜਾ ਵਾ ਰੂਪ ਦਿੱਤਾ ਗਿਆ ਵਾ।
ਉਹ ਤਸਵੀਰ ਇਹ ਆ ਜੀ, ਇਹ ਦਰਸਾਉਂਦੀ ਆ ਵੀ ਲਾਹੌਰ ਦੇ ਉੱਤੇ ਬੜੇ ਬੰਦੇ ਆਏ ਰਾਜ ਕਰਨ ਲਈ, ਠੀਕ ਹੈ, ਕਦੇ ਅਬਦਾਲੀ ਉਹਨਾਂ ਨੇ ਹੋਇਆ, ਕਦੇ ਗੋਰਿਆਂ ਨੇ ਕੀਤਾ, ਪਰ ਬੰਦੇ ਨਹੀਂ ਕਦੇ ਜਿੱਤੇ, ਲਾਹੌਰ ਜਿੱਤਿਆ ਹਮੇਸ਼ਾ ਹੀ। ਉਹ ਵਿਕਟਰੀ ਸਾਈਨ ਹੈ ਇੱਕ ਵੀ ਲਾਹੌਰ ਹਮੇਸ਼ਾ ਹੀ ਜੇਤੂ ਰਿਹਾ ਵਾ, ਬੰਦੇ ਆਉਂਦੇ ਰਹੇ ਤੇ ਜਾਂਦੇ ਰਹੇ ਬਸ। ਤੇ ਇਸ ਕਰਕੇ ਵੀ ਹਮੇਸ਼ਾ ਲਾਹੌਰ ਨੂੰ ਅਸੀਂ ਤਾਂ ਹੀ ਯਾਦ ਕਰਦੇ ਹਾਂ ਨਾ, ਇੱਕ ਆਪਦੀ ਵਿਰਾਸਤ ਵਜੋਂ ਵੀ ਲਾਹੌਰ ਉੱਥੇ ਦਾ ਉੱਥੇ ਹੀ ਖੜ੍ਹਾ ਹੈਗਾ।
ਤਾਂ ਕਈ ਲੋਕਾਂ ਨੇ ਹਮਲੇ ਕੀਤੇ ਪਰ ਲਾਹੌਰ ਹਮੇਸ਼ਾ ਜਿੱਤਦਾ ਰਿਹਾ ਵਾ।
ਲਾਹੌਰ ਹਮੇਸ਼ਾ ਜਿੱਤਦਾ ਰਿਹਾ ਵਾ, ਬੰਦਾ ਤਾਂ ਕਦੇ ਵੀ ਨਹੀਂ ਜਿੱਤਦਾ ਹੁੰਦਾ ਹੈਗਾ। ਅਸਲ ਵਿੱਚ ਜਾਂ ਇਨਸਾਨੀਅਤ ਜਿੱਤੂਗੀ ਜਾਂ ਜਿਹੜਾ ਸਾਡੀ ਵਿਰਾਸਤ ਆ ਉਹ ਜਿੱਤਦੀ ਹੁੰਦੀ ਹੈ।
ਤਾਂ ਇੱਧਰ ਲਾਹੌਰ ਦੇ ਨਾਲ ਲਾਲ ਕਿਲ੍ਹਾ ਵੀ ਦਿਖਾਈ ਦੇ ਰਿਹਾ, ਕੁਝ ਲੋਕ ਵੀ ਉੱਥੇ ਦੇਖਣ ਵਾਸਤੇ ਆਏ ਹੋਏ ਨੇ। ਲਾਲ ਕਿਲ੍ਹਾ ਆਪਣਾ ਇਤਿਹਾਸਿਕ ਹੈ। ਹੁਣ ਆਜ਼ਾਦੀ ਦਿਹਾੜੇ ਦੇ ਦਿਨ ਪ੍ਰਧਾਨ ਮੰਤਰੀ ਇੱਥੋਂ ਝੰਡਾ ਫਹਿਰਾਣਗੇ।
ਬਿਲਕੁਲ, ਅਸੀਂ ਵੀ ਜੇ ਇੱਥੋਂ ਜਿਹੜੇ ਸਾਡੇ ਕਿਸੇ ਨਾ ਕਿਸੇ ਕੋਈ ਪ੍ਰੋਮੀਨੈਂਟ ਫਿਗਰ ਦੀ ਇੱਥੇ ਫੋਟੋ ਲਾਵਾਂਗੇ, ਜਿਹੜਾ ਲਾਲ ਕਿਲ੍ਹੇ ਤੋਂ ਸਲੂਟ ਲੈਂਦਾ ਹੋਊਗਾ। ਤੇ ਦੂਸਰਾ ਇੰਡੀਆ ਕੰਟਰੀ ਦਾ ਫਲੈਗ ਲਾਇਆ ਹੋਇਆ। ਤੇ ਓਵਰਆਲ ਇਹ ਆ ਵੀ ਜਿਉਂ ਜਿਉਂ ਜੋ ਬੱਚੇ ਆਉਂਦੇ ਆ, ਕੋਈ ਹੋਰ ਦੁਨੀਆ ਆਉਂਦੀ ਆ, ਬੜਾ ਕੁਝ ਦੇਖ ਕੇ ਵੀ ਜਾਂਦੀ ਆ, ਆਪਦਾ ਐਂਟਰਟੇਨਮੈਂਟ ਵੀ ਕਰਕੇ ਜਾਂਦੀ ਆ। ਫਿਰ ਅਸੀਂ ਇੱਥੇ ਖਾਣ ਪੀਣ ਦਾ ਵੀ ਅਰੇਂਜਮੈਂਟ ਕੀਤਾ ਹੋਇਆ ਵਾ। ਇੱਥੇ ਤਾਂ ਇਹ ਆ ਵੀ ਤੁਸੀਂ ਜੇ ਚਾਹ ਪੀਣੀ ਆ ਲਾਹੌਰ 'ਚ ਬੈਠ ਕੇ ਪੀ ਲਓ, ਖਾਣਾ ਖਾਣਾ ਲਾਲ ਕਿਲ੍ਹੇ 'ਤੇ ਜਾ ਕੇ ਖਾ ਲਓ। ਤੇ ਉਸ ਤੋਂ ਬਾਅਦ ਕੋਈ ਆਪਦਾ ਪਾਕਿਸਤਾਨ ਦੇ ਵਿੱਚ ਅਸੀਂ ਰੈਸਟੋਰੈਂਟ ਬਣਾਇਆ, ਪਰਿਵਾਰ ਸਮੇਤ ਬੈਠ ਕੇ ਰੋਟੀ ਖਾਣੀ ਆ ਉੱਥੇ ਜਾ ਕੇ ਖਾ ਲਓ। ਸਾਰਾ ਕੁਝ ਆਪਣਾ ਨਹਾਉਣਾ ਵਾ ਤੇ ਉਹਦੇ ਲਈ ਪੂਲ ਵੀ ਹੈਗਾ ਤੇ ਰਾਵੀ ਪੁਲ ਵੀ ਹੈਗਾ, ਸਾਰਾ ਕੁਝ ਦੇਖਣ ਨੂੰ ਮਿਲ ਜਾਂਦਾ ਬੰਦੇ ਨੂੰ। ਇੱਕ ਵੱਖਰਾ ਜਿਹਾ ਐਂਟਰਟੇਨਮੈਂਟ ਆ ਵੀ ਜਿਹੜਾ ਸਾਡੇ ਮਨ 'ਚ ਫੀਲਿੰਗ ਆਉਂਦੀ ਹੈ ਨਾ।
ਤਾਂ ਇਸ ਨੂੰ ਬਣਾਉਣ ਦੇ ਪਿੱਛੇ ਕੀ ਕਦੋਂ ਇਹ ਖਿਆਲ ਕਦੋਂ ਆਇਆ, ਕਦੋਂ ਇਹਨੂੰ ਜਿਹੜਾ ਵਾ ਬਣਾਉਣ ਦੇ ਵਿੱਚ ਕਾਮਯਾਬ?
ਇਹ ਅਸੀਂ ਕਰੋਨਾ ਮੌਕੇ ਸਟਾਰਟ ਕੀਤਾ ਸੀਗਾ ਵੈਸੇ। ਤੇ ਦੂਸਰਾ ਮੈਂ ਮੀਡੀਆ ਦੇ ਸਿਰ 'ਤੇ, ਕਿਉਂਕਿ ਮੈਂ ਵੀ ਇੱਕ ਜਰਨਲਿਸਟ ਰਿਹਾ ਵਾਂ, 15-16 ਕੰਟਰੀ ਦੁਨੀਆ ਦੇ ਦੇਖੇ ਨੇ।
ਅਤੇ ਮੈਨੂੰ ਜਿੰਨਾ ਕੁ ਉੱਥੇ ਅਨੁਭਵ ਮਿਲਿਆ, ਐਕਸਪੋਜ਼ਰ ਮਿਲਿਆ, ਮੈਂ ਉਹ ਸਾਰਿਆਂ ਨੂੰ ਇੱਥੇ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਆ। ਅਤੇ ਦੂਸਰਾ ਜ਼ਿੰਦਗੀ ਆ, ਪਤਾ ਨਹੀਂ ਕਿਸ ਮੋੜ 'ਤੇ ਚਲੇ ਜਾਣਾ, ਸਾਨੂੰ ਇਹ ਨਹੀਂ ਪਤਾ ਜਨਮ ਕਿ ਕਦੋਂ ਅਤੇ ਕਿਵੇਂ ਹੋਇਆ ਅਤੇ ਮੌਤ ਕਦੋਂ ਅਤੇ ਕਿਵੇਂ ਆ ਜਾਣੀ, ਕੋਈ ਪਤਾ ਨਹੀਂ। ਬੰਦੇ ਕੋਲ ਇੱਕੋ ਹੀ ਜ਼ਰੀਆ ਹੁੰਦਾ ਇੱਕ ਜਨਮ ਔਰ ਮੌਤ ਦੇ ਵਿੱਚ ਜਿਹੜਾ ਵਕਤ ਮਿਲਦਾ ਵੀ ਉਹਦੇ ਵਿੱਚ ਤੁਸੀਂ ਕਰਨਾ ਕੀ ਆ। ਉਹ ਕੁਦਰਤ ਤੁਹਾਨੂੰ ਜਿਵੇਂ ਕਹਿੰਦੇ ਖੁੱਲ੍ਹੀ ਛੁੱਟੀ ਦਿੰਦੀ ਆ। ਉਹਦੇ ਵਿੱਚ ਜੇ ਤੁਸੀਂ ਕੋਈ ਕਰ ਜਾਓਗੇ ਦੁਨੀਆ ਯਾਦ ਕਰਦੀ ਹੈ, ਜੇ ਮਾੜਾ ਕਰ ਜਾਓਗੇ ਤਾਂ ਮਾੜੇ ਬੰਦੇ ਯਾਦ ਕਰੂ, ਜੇ ਨਹੀਂ ਕੁਛ ਕਰੋਗੇ ਤਾਂ ਅਗਲਾ ਕਹਿੰਦਾ ਬੰਦਾ ਤਾਂ ਨਲਾਇਕ ਸੀਗਾ। ਇਸ ਕਰਕੇ ਮੇਰੀ ਤਾਂ ਇੱਕੋ ਹੀ ਤਮੰਨਾ ਮਨ ਦੀ ਵੀ ਇੰਨਾ ਕੁਛ ਜਾਂਦੇ ਬਣਾ ਕੇ ਜਾਈਏ ਵੀ ਅੱਲਾ ਕਹੇ ਵੀ ਹਾਂ ਇਹ ਚੀਜ਼ ਬਣੀ ਹੈ, ਬਾਕੀ ਇਹ ਕੁਦਰਤ ਨੇ ਸੇਵਾ ਲੈਣੀ ਹੈ।
ਤਾਂ ਜਨਮ ਅਤੇ ਮੌਤ ਤਾਂ ਨਿਸ਼ਚਿਤ ਹੈ, ਤਾਂ ਬੰਦੇ ਨੂੰ ਉਹਦੇ ਕੀਤੇ ਕੰਮਾਂ ਨਾਲ ਯਾਦ ਕੀਤਾ ਜਾਂਦਾ। ਜੇ ਚੰਗੇ ਕੰਮ ਕਰਕੇ ਜਾਓਗੇ ਤਾਂ ਚੰਗੀ ਯਾਦਾਂ ਰਹਿ ਜਾਣਗੀਆਂ, ਜੇ ਮਾੜੇ ਕੰਮ ਕਰਕੇ ਜਾਓਗੇ ਤਾਂ ਮਾੜੀਆਂ ਯਾਦਾਂ ਰਹਿ ਜਾਣਗੀਆਂ।
ਬਿਲਕੁਲ
ਤਾਂ ਇਸ ਸਥਾਨ ਨੂੰ ਬਣਾਉਣ ਦੇ ਵਿੱਚ ਤੁਸੀਂ ਇੱਕ ਇਹ ਵੀ ਮਕਸਦ ਰਿਹਾ ਵਾ ਕਿ ਆਉਣ ਵਾਲੀ ਪੀੜ੍ਹੀ ਨੂੰ ਇਤਿਹਾਸ ਤੋਂ ਜਾਣੂ ਕਰਾਇਆ ਜਾਵੇ।
ਬਿਲਕੁਲ ਜੀ, ਮੇਨ ਹੀ ਮਕਸਦ ਇੱਕ ਆ ਵੀ ਬੰਦਾ ਇੰਨੀ ਕੁ ਆਪਾਂ ਇੱਧਰ ਚੱਲਣਾ, ਇੰਨੀ ਕੁ ਬੰਦਾ ਸੇਧ ਲਵੇ ਵੀ ਬੰਦਾ ਕਹੇ ਵੀ ਯਾਰ ਮੈਂ ਵੀ ਕੁਛ ਕਰਕੇ ਜਾਣਾ ਵਾ। ਕਿਉਂਕਿ ਜੇ ਅੱਜ ਆਪਾਂ ਜਿਨ੍ਹਾਂ ਨੂੰ ਯਾਦ ਕਰਦੇ ਹਾਂ, ਜੇ ਅੱਜ ਦੇਸ਼ ਦੀ ਆਜ਼ਾਦੀ ਆ ਤਾਂ ਉਹਦੇ ਵਿੱਚ ਆਪਾਂ ਕੀ ਕਰਦੇ ਹਾਂ, ਭਗਤ ਸਿੰਘ ਨੂੰ, ਕਰਤਾਰ ਸਿੰਘ ਸਰਾਭੇ ਨੂੰ, ਊਧਮ ਸਿੰਘ ਨੂੰ, ਜਿਹੜੇ ਸਾਡੇ ਮਹਾਨ ਯੋਧੇ ਉਹਨਾਂ ਨੂੰ ਯਾਦ ਕਰਦੇ ਨਾ। ਕਿਉਂ ਕਰਦੇ? ਉਹਨਾਂ ਨੇ ਕੀਤਾ ਸਾਡੇ ਲਈ ਕੁਛ। ਹੁਣ ਦੇਖੋ ਆਪਣਾ ਇੱਕ ਫੀਲਡ ਆ, ਮੈਂ ਵੀ ਚਲੋ ਮੀਡੀਆ 'ਚ ਰਿਹਾ, ਤੁਸੀਂ ਵੀ ਹੈਗੇ ਆ। ਸਭ ਤੋਂ ਵੱਡੀਆਂ ਜਿਹੜੀਆਂ ਕੀ ਆ ਪ੍ਰੋਬਲਮਜ਼ ਆਉਂਦੀਆਂ ਨੇ, ਉਹ ਆਉਂਦੀਆਂ ਨੇ ਫੋਟੋ ਜਰਨਲਿਸਟ ਨੂੰ। ਅੱਜ ਦੇ ਤਾਂ ਫੋਟੋ ਜਰਨਲਿਸਟ ਮੋਬਾਈਲ 'ਤੇ ਫੋਟੋ ਖਿੱਚ ਲੈਂਦੇ ਆ, ਪਰ ਪੁਰਾਣਿਆਂ ਕੋਲ ਤਿੰਨ ਤਿੰਨ ਤਾਂ ਬੈਗ ਹੁੰਦੇ ਕਿੰਨੇ, ਉਹਨਾਂ ਨੂੰ ਸਮਰਪਿਤ ਮੈਂ ਇੱਕ ਸਟੈਚੂ ਵੀ ਲਾਇਆ, ਕਿਉਂਕਿ ਮੈਂ ਅੱਖੀਂ ਦੇਖਿਆ।
ਅੱਛਾ, ਮੀਡੀਆ ਨੂੰ ਵੀ ਪੂਰਾ ਸਥਾਨ ਦੇ।
ਹਾਂ, ਇਹ ਮੈਂ ਜੋ ਕੁਆਲਾਲੰਪੁਰ ਵਰਲਡ ਕੱਪ 'ਤੇ ਗਿਆ ਸੀਗਾ, ਮੈਂ ਉੱਥੇ ਫੋਟੋ ਜਰਨਲਿਸਟ ਦੇਖੇ ਨੇ ਵਿਚਾਰੇ ਵੀ ਇੰਨਾ ਨਾ ਸਮਾਨ ਚੱਕੀ ਜਾਂਦੇ, ਪਰ ਸਭ ਤੋਂ ਬੇਕਦਰੀ ਸਾਡੇ ਮੈਂ ਕਹਿਣਾ ਜਿਹੜਾ ਜਿਹਨੂੰ ਚੌਥਾ ਥੰਮ੍ਹ ਕਹਿੰਦੇ ਆ ਇਹਨਾਂ ਦੀ ਹੁੰਦੀ ਆ। ਇਹਨਾਂ ਤਾਂ ਉਹੀ ਸਮਝਦੇ ਆ ਵੀ ਇਹ ਭੀੜ ਹੀ ਆ ਇੱਕ, ਪਰ ਇਹ ਭੀੜ ਨਹੀਂ, ਇਹ ਵੀ ਇੱਕ ਦੇਸ਼ ਨੂੰ ਚਲਾਉਣ ਦੇ ਵਿੱਚ ਇੱਕ ਬੜਾ ਵੱਡਾ ਇਹਨਾਂ ਦਾ ਹੈਗਾ। ਇਸ ਕਰਕੇ ਵੀ ਜਿੰਨੇ ਮੈਂ ਜਰਨਲਿਸਟ ਹੈਗੇ ਨੇ, ਭਾਵੇਂ ਉਹ ਫੋਟੋਗ੍ਰਾਫਰ ਦੇ ਤੌਰ 'ਤੇ ਆ, ਭਾਵੇਂ ਉਹ ਲਿਖਣ ਦੇ ਤੌਰ 'ਤੇ ਆ, ਉਹਨਾਂ ਨੂੰ ਸਮਰਪਿਤ ਇੱਕ ਸਟੈਚੂ ਤਿਆਰ ਕੀਤਾ।
ਤਾਂ ਇਹ ਸਥਾਨ ਕਿੱਥੇ ਹੈ, ਅਗਰ ਕਿਸੇ ਨੇ ਆਉਣਾ ਹੋਵੇ ਤੇ ਕਿਸ ਤਰ੍ਹਾਂ ਇੱਥੇ ਆ ਸਕਦਾ, ਤੇ ਇਸ ਦੀ ਦੇਖਣ ਦੀ ਕੋਈ ਫੀਸ ਵੀ ਰੱਖੀ ਗਈ ਹੈ?
ਫੀਸ ਅਸੀਂ ਪਹਿਲਾਂ ਨਹੀਂ ਸੀ ਰੱਖੀ, ਹੁਣ ਰੱਖੀ ਆ ਮੈਨਰ ਜੀ ਫੀਸ 100 ਰੁਪਇਆ, ਕਿਉਂਕਿ ਫਿਰ ਨਹੀਂ ਬਰੇਕ ਹੀ ਬੰਦਾ ਵੜਦਾ ਸੀ, ਗਲਤ ਮਲਤ ਬੰਦੇ ਵੀ ਇੱਥੇ ਆ ਜਾਂਦੇ ਸੀਗੇ, ਉਹ ਰੋਕ ਨਹੀਂ ਹੁੰਦੇ ਸੀਗੇ। ਹੁਣ 100 ਰੁਪਏ ਫੀਸ ਰੱਖੀ ਆ।